ਹੈਲੋ, ਅੱਜ ਤੁਹਾਨੂੰ ਮੈਂ ਦਿਖਾਉਣ ਲੱਗਾ, ਇੱਥੇ ਨਹਿਰ ਜਾਂਦੀ ਹੈ ਸਾਡੇ ਪਿੰਡ ਦੇ ਕੋਲੇ, ਪਿੰਡ ਜਵਾਹਰ ਸਿੰਘ ਵਾਲਾ ਫ਼ਿਰੋਜ਼ਪੁਰ ਨੂੰ ਜਾਂਦੀ ਹੈ। ਕਹਿੰਦੇ ਪਾਣੀ ਬਹੁਤ ਆ ਗਿਆ ਨਹਿਰ 'ਚ, ਅਸੀਂ ਦੇਖਣ ਚੱਲੇ ਆ ਤੇ ਤੁਹਾਨੂੰ ਇੱਕ ਚੀਜ਼ ਇਹੋ ਜਿਹੀ ਵੀ ਦਿਖਾਵਾਂਗੇ ਜਿਹੜੀ ਬਹੁਤ ਹੀ ਪੁਰਾਣੀ ਅੰਗਰੇਜ਼ਾਂ ਵੇਲੇ ਦੀ ਉੱਨੀ ਸੌ ਸਤਾਈ ਦੀ ਚੀਜ਼ ਬਣੀ ਹੋਈ ਹੈ, ਉਹੀ ਪਾਣੀ ਨੂੰ ਰੋਕੀ ਜਾਂਦੀ ਹੈ।
ਆ ਜੀ ਰੋਪੜ ਨਹਿਰ ਜਿਹੜੀ ਸਾਡੇ ਪਿੰਡ ਕੋਲ ਦੀ ਲੰਘਦੀ ਆ, ਤੇ ਸਾਨੂੰ ਇੰਨਾ ਕੁ ਡਰ ਹੋਈ ਜਾਂਦਾ ਹੁਣ ਕਿਤੇ ਇਹ ਨਾ ਹੋਵੇ ਕਿ ਪਾਣੀ ਇੰਨਾ ਕੁ ਆ ਗਿਆ ਤੇ ਜਮਾਂ ਮਤਲਬ ਕਿ ਖਤਰੇ ਦਾ ਨਿਸ਼ਾਨ ਹੋਇਆ ਪਿਆ, ਲਾਲ ਟੱਕ ਤੋਂ ਉੱਪਰ ਹੋ ਗਿਆ ਪਾਣੀ। ਆ ਤੁਹਾਨੂੰ ਦਿਖਾਉਣਾ ਮੈਂ ਥੋੜ੍ਹਾ ਜਿਹਾ ਅੱਗੇ ਅੱਗੇ, ਕੈਮਰਾਮੈਨ ਅੱਗੇ ਆ ਜਾ, ਅੱਗੇ ਕੈਮਰਾਮੈਨ ਅੱਗੇ ਆ। ਤੇ ਇੱਕ ਤੁਹਾਨੂੰ ਮੈਂ ਦਿਖਾਉਣਾ ਜਿਹੜੀ ਅੰਗਰੇਜ਼ਾਂ ਦੇ ਟਾਈਮ ਦੀ, ਠੀਕ, ਇੱਥੇ ਪੁਲੀ ਬਣੀ ਹੋਈ ਆ ਉੱਨੀ ਸੌ ਸਤਾਈ ਦੀ। ਆ ਦੇਖੋ ਪਾਣੀ ਜੀ, ਉੱਨੀ ਸੌ ਸਤਾਈ ਦੀ। ਅੱਜ ਤੁਹਾਨੂੰ ਉਹ ਦਿਖਾਉਣਾ ਕਿ ਉਹ ਪੁਲੀ ਦੇ ਨਾਲ ਪਾਣੀ ਟੱਚ ਕਰਨ ਲੱਗ ਪਿਆ, ਤੇ ਜਦੋਂ ਪੁਲੀ ਦੇ ਨਾਲ ਪਾਣੀ ਟੱਚ ਕਰਦਾ ਨਾ, ਉਦੋਂ ਸਾਡੇ ਪਿੰਡ ਨੂੰ ਤੇ ਹੋਰਾਂ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਹੋ ਜਾਂਦਾ। ਤੇ ਅੱਜ ਦੇਖੋ ਤੁਹਾਨੂੰ ਦਿਖਾਉਣਾ ਮੈਂ ਉੱਨੀ ਸੌ ਸਤਾਈ ਦੀ ਪੁਲੀ। ਮਾੜਾ ਕੈਮਰਾ ਮੈਨ ਉਹ ਉੱਨੀ ਸੌ ਸਤਾਈ ਦਿਖਾਈ, ਜ਼ੂਮ ਕਰਕੇ ਦਿਖਾਓ, ਉੱਨੀ ਸੌ ਸਤਾਈ ਲਿਖਿਆ ਹੋਇਆ। ਤੇ ਪਾਣੀ ਦੀ ਵਿੱਥ ਵੀ ਦਿਖਾ ਦਿਓ ਕਿੰਨੀ ਕੁ ਰਹਿ ਗਈ ਹੈ। ਪਾਣੀ ਦੀ ਵਿੱਥ ਵੇਖ ਲਓ, ਜਮਾਂ ਨਾਲ ਲੱਗਣ ਲੱਗ ਪਿਆ ਪਾਣੀ ਜੀ।
ਉਸ ਤੋਂ ਬਾਅਦ ਪੁਲੀ ਨੇ ਪਾਣੀ ਰੋਕ ਦੇਣਾ, ਠੀਕ ਆ। ਉਸ ਤੋਂ ਬਾਅਦ, ਠੀਕ ਆ, ਪਾਣੀ ਸਾਡੀ ਨਹਿਰ ਦਾ ਹੋਰ ਚੜ੍ਹਨਾ ਚਾਲੂ ਹੋ ਜਾਣਾ ਤੇ ਪਰੜੀਆਂ ਜਿਹੜੀਆਂ ਹੈਗੀਆਂ, ਮੰਨ ਲਓ ਵੀ ਫੁੱਟ ਡੇਢ ਫੁੱਟ ਰਹਿ ਗਈਆਂ, ਪਰੜੀਆਂ ਦੇ ਉੱਪਰ ਦੀ ਪਾਣੀ ਹੋ ਜਾਣਾ। ਦੇਖੋ ਇੱਧਰ ਪਾਣੀ ਕਿੰਨਾ ਫਿਰਦਾ, ਠੀਕ ਆ। ਕਿ ਕਹਿਣ ਦਾ ਮਤਲਬ ਕਿ ਸਾਨੂੰ ਵੀ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਕਿ ਇਹ ਨਾ ਹੋਵੇ ਕਿ ਮੀਂਹ ਦੁਬਾਰਾ ਫਿਰ ਪੈ ਜੇ, ਮਗਰੋਂ ਪਾਣੀ ਹੋਰ ਜ਼ਿਆਦਾ ਆ ਜੇ। ਤੇ
ਆਹ ਦੇਖੋ ਬਾਈ ਪਾਣੀ, ਪਾਣੀ ਦੇਖੋ, ਇੰਨਾ ਕੁ ਖਤਰਾ ਹੋਇਆ ਪਿਆ ਸਾਨੂੰ। ਦੇਖੋ ਪਾਣੀ, ਓਹੋ, ਇੱਧਰ ਵੀ ਦਿਖਾਉਣਾ ਤੁਹਾਨੂੰ ਮੈਂ, ਜਿਵੇਂ ਪੁਲੀ ਦੇ ਨਾਲ ਟੱਚ ਕਰੀ ਜਾਂਦਾ ਪਾਣੀ। ਥੋੜ੍ਹੀ ਜਿਹੀ ਕਸਰ ਰਹਿ ਗਈ, ਸਿਰਫ ਫੁੱਟ ਵੀ ਫੁੱਟ ਵੀ ਜਗ੍ਹਾ ਨਹੀਂ ਰਹਿ ਗਈ ਫੁੱਟ ਵੀ।
ਠੀਕ ਆ। ਆਹ ਹੁਣ ਪੁਲੀ ਦਾ ਸਾਨੂੰ ਇੰਨਾ ਖਤਰਾ, ਜਦੋਂ ਪਾਣੀ ਆਉਂਦਾ ਨਾ, ਪਾਣੀ ਪਾਣੀ ਦੀ ਲੱਗ ਜਾਂਦੀ ਆਂਟ ਇਹਨੂੰ, ਜਦੋਂ ਆਂਟ ਲੱਗ ਜਾਂਦੀ ਤੇ ਪਾਣੀ ਮਗਰਲੇ ਪਾਸਿਓਂ ਫਿਰ ਚੜ੍ਹਨਾ ਚਾਲੂ ਹੋ ਜਾਂਦਾ, ਠੀਕ ਆ। ਇਹਦਾ ਸਾਨੂੰ ਉਹ ਵੇਖੋ ਨਿਸ਼ਾਨੀ ਲਾਈ ਹੈ ਅਸੀਂ ਇੱਥੇ ਡੱਕੇ ਦੀ, ਠੀਕ ਆ। ਪੰਜ ਕੁ ਮਿੰਟ ਤੱਕ ਵੇਖਦੇ ਕਿੰਨਾ ਕੁ ਪਾਣੀ ਹੋਰ ਵੱਧਦਾ, ਪੁਲੀ ਦੇ ਨਾਲ ਟੱਚ ਕਰਨ ਵਾਲਾ ਪਾਣੀ। ਹੁਣ ਇੱਥੇ ਨਿਸ਼ਾਨੀ ਲਾਤੀ ਆ, ਠੀਕ, ਉਹ ਉਹ ਡੱਕਾ ਲਾਤਾ, ਠੀਕ ਆ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪਾਣੀ ਪੰਜਾਂ ਮਿੰਟਾਂ ਦੇ ਵਿੱਚ ਕਿੰਨਾ ਵੱਧਦਾ, ਅੱਧਾ ਫੁੱਟ, ਫੁੱਟ, ਕਿੰਨੇ ਇੰਚ ਕਿੰਨੇ, ਠੀਕ ਹੈ। ਕੀ ਇੰਨਾ ਕੁ ਬੁਰਾ ਹਾਲ ਹੋਇਆ ਪਿਆ। ਉਹ ਦੇਖ ਲਓ, ਥੋੜ੍ਹੀ ਕਸਰ ਰਹਿ ਗਈ ਹੈ। ਆਹ ਪੁਲੀ ਨਹੀਂ ਢਹੀ, ਕਰੇਨਾਂ ਨਾਲ ਨਹੀਂ ਢਹੀ, ਏਡੀ ਮਾਂ ਦੀ ਧੀ ਪਤਾ ਨਹੀਂ ਕਿਹੜੇ ਮਟੀਰੀਅਲ ਨਾਲ ਬਣੀ ਹੋਈ ਆ। ਆਹ ਅੰਗਰੇਜ਼ਾਂ ਵੇਲੇ ਦੀ ਉੱਨੀ ਸੌ ਸਤਾਈ ਵੇਲੇ ਦੀ ਪੁਲੀ ਬਣੀ ਹੋਈ ਹੈ। ਪਹਿਲਾਂ ਇਸ ਪੁਲੀ ਵਿੱਚ ਦੀ ਬਜ਼ੁਰਗ ਦੱਸਦੇ ਹੁੰਦੇ ਸੀਗੇ, ਇਸ ਪੁਲੀ ਵਿੱਚ ਦੀ ਲੰਘ ਕੇ ਜਾਂਦੇ ਸੀ, ਜਦੋਂ ਪਾਣੀ ਜ਼ਿਆਦਾ ਵੱਧ ਜਾਂਦੇ ਤੇ ਪਾਣੀ ਦੇ ਵਿੱਚ ਦੀ ਲੰਘ ਦਿੰਦੇ ਸੀਗੇ। ਅਤੇ ਉਹ ਤਾਂ ਪੁਲ ਜਿਹੜਾ ਮਗਰ ਬੈਕ ਦੀ ਸਾਈਡ ਦਿਸੀ ਜਾਂਦਾ, ਬਾਅਦ 'ਚ ਬਣਿਆ ਹੋਇਆ ਪੁਲ, ਠੀਕ ਆ, ਉਹ ਟੁੱਟਣ ਨੂੰ ਤਿਆਰ ਹੋਇਆ ਪਿਆ। ਦੇਖੋ, ਹੋ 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 ਹੋ, ਆਹ ਤਾਂ ਵੱਧ ਅੱਧੇ ਫੁੱਟ, ਅੱਧਾ ਫੁੱਟ ਤਾਂ ਵੱਧ ਗਈ।
ਆ ਦੇਖ ਲਓ, ਉੱਪਰ ਦੀ ਪਾਣੀ ਹੋ ਜਾਣਾ। ਦੇਖੋ ਇੱਧਰ ਪਾਣੀ ਕਿੰਨਾ ਫਿਰਦਾ, ਠੀਕ ਆ। ਕਿ ਕਹਿਣ ਦਾ ਮਤਲਬ ਕਿ ਸਾਨੂੰ ਵੀ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਕਿ ਇਹ ਨਾ ਹੋਵੇ ਕਿ ਮੀਂਹ ਦੁਬਾਰਾ ਫਿਰ ਪੈ ਜੇ, ਮਗਰੋਂ ਪਾਣੀ ਹੋਰ ਜ਼ਿਆਦਾ ਆ ਜੇ ਅਤੇ ਸਾਡੇ ਇੱਥੇ। ਤੁਹਾਨੂੰ ਮੈਂ ਹੋਰ ਚੀਜ਼ ਇੱਕ ਹੋਰ ਦਿਖਾਉਂਦਾ ਕਿ ਜਦੋਂ ਅਸੀਂ ਹੁਣ ਨਿਸ਼ਾਨੀ ਲਾਈ ਸੀ, ਕਿੰਨੇ ਟਾਈਮ 'ਚ ਕਿੰਨਾ ਪਾਣੀ ਚੜ੍ਹਦਾ, ਠੀਕ ਆ। ਕਿ ਪੰਜ ਮਿੰਟ ਦੇ ਵਿੱਚ ਘੱਟੋ ਘੱਟ ਵੀ ਅੱਧਾ ਫੁੱਟ ਪਾਣੀ ਅੱਧਾ ਫੁੱਟ ਪਾਣੀ ਚੜ੍ਹ ਗਿਆ, ਠੀਕ ਆ। ਆਹ ਨਿਸ਼ਾਨੀ ਲੱਗੀ ਹੈ, ਤੁਹਾਨੂੰ ਦਿਖਾਉਂਦਾ, ਠੀਕ ਆ।
ਨਿਸ਼ਾਨੀ ਲਾਈ ਆ
ਆਹ ਦੇਖੋ ਪਾਣੀ, ਹੋ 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 ਹੋ, ਵਾਹਿਗੁਰੂ ਕਿਰਪਾ ਕਰੀਂ, ਕਿਰਪਾ ਕਰੀਂ, ਐ ਨਾ ਕਰੀਂ।
ਔਰ ਆਪਾਂ ਹੁਣ ਵੇਖਾਂਗੇ ਔਰ ਪਾਣੀ ਕਿੰਨ- ਕਿੰਨਾ